ਹੀ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਭਾਰਤ ਤੇ ਪਾਕਿਸਤਾਨ ਦੇ ਵਿੱਚ ਜੰਗ ਵਰਗਾ ਮਾਹੌਲ ਬਣਿਆ ਹੋਇਆ ਹੈ। ਇਸ ਜੰਗ ਵਰਗੇ ਮਾਹੌਲ ਦੇ ਵਿੱਚ ਆਮ ਲੋਕਾਂ ਵਿੱਚ ਸਹਿਮ ਤੇ ਡਰ ਬਣ ਗਿਆ ਹੈ, ਜੋ ਕਿ ਪਿਛਲੇ ਦਿਨਾਂ ਤੋਂ ਭਾਰਤ ਨੇ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਤੇ ਪਾਕਿਸਤਾਨ ਵੱਲੋਂ ਵੀ ਲਗਾਤਾਰ ਜਵਾਬੀ ਕਾਰਵਾਈ ਕੀਤੀ ਜਾ ਰਹੀ ਹੈ। ਜੋ ਰਾਤ ਦੇ ਹਨੇਰੇ ਦੇ ਵਿੱਚ ਭਾਰਤ ਦੇ ਵਿੱਚ ਰਾਕਟ ਸੱਟੇ ਜਾਂਦੇ ਨੇ, ਪੰਜਾਬ ਦੀ ਧਰਤੀ ਦੇ ਉੱਪਰ ਧਮਾਕੇ ਹੁੰਦੇ ਨੇ। ਉਹਨਾਂ ਧਮਾਕਿਆਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਤਿੰਨ ਰਾਕਟ ਡਿੱਗੇ ਨੇ, ਜਿਸ ਨੂੰ ਲੈ ਕੇ ਜੋ ਦਹਿਸ਼ਤ ਫੈਲ ਗਈ ਹੈ ਪਿੰਡਾਂ ਦੇ ਵਿੱਚ, ਲੋਕਾਂ ਵਿੱਚ ਡਰ ਦਾ ਮਾਹੌਲ ਹੈ, ਲੋਕ ਘਰਾਂ ਦੇ ਵਿੱਚ ਕੈਦ ਹੋ ਕੇ ਰਹਿ ਗਏ ਨੇ। ਜੋ ਅੰਮ੍ਰਿਤਸਰ, ਜਲੰਧਰ ਦੇ ਵਿੱਚ ਧਮਾਕੇ ਹੁੰਦੇ ਨੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਉਹਨਾਂ ਨੂੰ ਤੁਰੰਤ ਪੂਰੇ ਪਿੰਡਾਂ ਦੇ ਵਿੱਚ ਚੌਕਸ ਰਹਿਣ ਲਈ ਅਧਿਕਾਰੀਆਂ ਵੱਲੋਂ ਹੁਕਮ ਜਾਰੀ ਕਰ ਦਿੱਤੇ ਨੇ, ਤਾਂ ਕਿ ਲੋਕਾਂ ਦੇ ਵਿੱਚ ਡਰ ਨੂੰ ਖਤਮ ਕੀਤਾ ਜਾਵੇ। ਜੋ ਇਹ ਰਾਕਟ ਸੁੱਟੇ ਗਏ ਨੇ ਪਾਕਿਸਤਾਨ ਵਾਲੇ ਪਾਸਿਓਂ ਔਰ ਇਸ ਨੂੰ ਲੈ ਕੇ ਪੂਰੀ ਤਰ੍ਹਾਂ ਲੋਕ ਡਰੇ ਹੋਏ ਨੇ ਕਿ ਇਹ ਰਾਕਟ ਜੇਕਰ ਪਿੰਡਾਂ ਦੇ ਵਿੱਚ ਡਿੱਗ ਕੇ ਪਿੰਡਾਂ ਨੂੰ ਤਬਾਹ ਕਰ ਸਕਦੇ ਸੀ, ਲੇਕਿਨ ਭਾਰਤੀ ਫੌਜ ਨੇ ਇਹ ਰਾਕਟਾਂ ਨੂੰ ਉੱਪਰ ਹੀ ਨਸ਼ਟ ਕੀਤਾ, ਜਿਸ ਕਾਰਨ ਇਹ ਧਮਾਕੇ ਹੋਏ ਔਰ ਖਾਲੀ ਖੋਲ ਆਏ ਨੇ ਜੋ ਪਿੰਡਾਂ ਦੇ ਵਿੱਚ, ਜਿਸ ਨੂੰ ਲੈ ਕੇ ਲੋਕਾਂ ਨੇ ਪੁਲਿਸ ਨੂੰ ਕਨਫਰਮ ਕੀਤਾ ਔਰ ਪੁਲਿਸ ਨੇ ਫੌਜ ਦੇ ਅਧਿਕਾਰੀਆਂ ਨੂੰ ਬੁਲਾ ਕੇ ਇਹ ਖੋਲ ਸਾਰੇ ਚੁੱਕੇ ਨੇ ਔਰ ਲੋਕਾਂ ਨੂੰ ਇਸ ਬਾਰੇ ਦੱਸਿਆ ਕਿ ਇਹ ਰਾਕਟ ਜੋ ਭਾਰਤੀ ਫੌਜ ਦੇ ਵੱਲੋਂ ਉੱਪਰ ਹੀ ਨਸ਼ਟ ਕਰ ਦਿੱਤੇ ਗਏ ਸੀ ਔਰ ਖੋਲ ਸਿਰਫ ਧਰਤੀ ਤੇ ਪਹੁੰਚੇ ਨੇ, ਜਿਸ ਨਾਲ ਕੋਈ ਵੀ ਅਜੇ ਤੱਕ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਪਿੰਡਾਂ ਦੇ ਲੋਕ ਡਰੇ ਹੋਏ ਨੇ, ਜਿਨ੍ਹਾਂ ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਹੈ। ਸੋ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹ ਤਿੰਨ ਰਾਕਟ ਡਿੱਗੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ। ਇਹ ਰਾਕਟ ਪਿੰਡਾਂ ਦੇ ਵਿੱਚ ਡਿੱਗਣ ਸਾਰ ਹੀ ਲੋਕਾਂ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ, ਲੋਕ ਰਾਤ ਦੇ ਹਨੇਰੇ ਵਿੱਚ ਆਪਣੇ ਘਰਾਂ ਤੋਂ ਬਾਹਰ ਆ ਜਾਂਦੇ ਨੇ, ਜਿਸ ਕਾਰਨ ਤੁਰੰਤ ਫੌਜ ਨੂੰ ਸੂਚਿਤ ਕੀਤਾ ਜਾਂਦਾ ਹੈ ਔਰ ਫੌਜ ਤੇ ਮੌਕੇ ਤੇ ਪਹੁੰਚ ਕੇ ਇਹਨਾਂ ਰਾਕਟਾਂ ਨੂੰ ਆਪਣੇ ਕਬਜ਼ੇ 'ਚ ਲੈ ਲੈਂਦੀ ਹੈ। ਸੋ ਇਹ ਰਾਕਟ ਪਿੰਡ ਦੁੱਧਲਾ, ਜੇਠੂਵਾਲ ਤੇ ਪੰਧੇਰ ਦੇ ਵਿੱਚ ਮਿਲੇ ਹਨ, ਜਿਸ ਤੋਂ ਬਾਅਦ ਅੰਮ੍ਰਿਤਸਰ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਦੂਜੇ ਪਾਸੇ ਪੰਜਾਬ ਪੁਲਿਸ ਦੇ ਅਧਿਕਾਰੀ ਅਤੇ ਕਰਮਚਾਰੀ ਲਗਾਤਾਰ ਪੰਜਾਬ ਦੇ ਵਿੱਚ ਸਰਗਰਮ ਹੋ ਗਏ ਨੇ। ਸੋ ਦੈਨਿਕ ਭਾਸਕਰ ਦੀ ਖਬਰ ਦੇ ਮੁਤਾਬਕ ਹਵਾਈ ਸੈਨਾ ਨਾਲ ਜੁੜੇ ਦੋ ਰੱਖਿਆ ਮਾਹਰਾਂ ਨੇ ਦੱਸਿਆ ਕਿ ਇਹ ਭਾਰਤ ਅਤੇ ਪਾਕਿਸਤਾਨ ਦੋਵਾਂ ਦੀਆਂ ਫੌਜਾਂ ਦੁਆਰਾ ਵਰਤੇ ਜਾਣ ਵਾਲੇ ਰਾਕਟ ਨੇ। ਸੰਭਾਵਨਾ ਹੈ ਕਿ ਪਾਕਿਸਤਾਨ ਦੁਆਰਾ ਇਹਨਾਂ ਰਾਹੀਂ ਅਟੈਕ ਕੀਤਾ ਗਿਆ ਸੀ ਰਾਤ ਨੂੰ, ਪਰ ਭਾਰਤ ਨੇ ਇਹਨਾਂ ਰਾਕਟਾਂ ਨੂੰ ਜੋ ਅਸਮਾਨ ਦੇ ਵਿੱਚ ਹੀ ਨਸ਼ਟ ਕਰ ਦਿੱਤਾ, ਜਿਸ ਕਾਰਨ ਇਹ ਨਸ਼ਟ ਹੋਣ ਤੋਂ ਬਾਅਦ ਇਹਨਾਂ ਦੇ ਖੋਲ ਜਿਹੜੇ ਧਰਤੀ ਤੇ ਪਹੁੰਚੇ ਨੇ, ਇਹਨਾਂ ਪਿੰਡਾਂ ਦੇ ਵਿੱਚ ਡਿੱਗੇ ਨੇ, ਜਿਸ ਕਾਰਨ ਇਹ ਰਾਕਟ ਫਟ ਨਹੀਂ ਸਕੇ ਅਤੇ ਅੰਮ੍ਰਿਤਸਰ ਵਿੱਚ ਡਿੱਗੇ ਰਾਕਟਾਂ ਨਾਲ ਕੋਈ ਨੁਕਸਾਨ ਨਹੀਂ ਹੋਇਆ, ਜੋ ਤਸਵੀਰਾਂ ਮੀਡੀਆ ਦੇ ਉੱਪਰ ਦਿਖਾਈਆਂ ਜਾ ਰਹੀਆਂ ਨੇ। ਮੰਨਿਆ ਜਾ ਰਿਹਾ ਕਿ ਬੁੱਧਵਾਰ ਵੀਰਵਾਰ ਰਾਤ ਇੱਕ ਵੱਜ ਕੇ ਦੋ ਮਿੰਟ ਤੋਂ ਇੱਕ ਵੱਜ ਕੇ ਨੌ ਮਿੰਟ ਦੇ ਵਿਚਕਾਰ ਅੰਮ੍ਰਿਤਸਰ ਵਿੱਚ ਸੱਤ ਮਿੰਟਾਂ ਦੇ ਅੰਦਰ ਜੋ ਛੇ ਧਮਾਕੇ ਸੁਣਾਏ ਗਏ, ਉਹ ਇਹਨਾਂ ਧਮਾਕਿਆਂ ਦੀ ਕਾਰਵਾਈ ਦੌਰਾਨ ਇਹ ਰਾਕਟਾਂ ਨੂੰ ਜਿਹੜਾ ਕਿ ਨਸ਼ਟ ਕੀਤਾ ਗਿਆ। ਇਸੇ ਦੌਰਾਨ ਅੰਮ੍ਰਿਤਸਰ ਵਿੱਚ ਤੁਰੰਤ ਬਲੈਕ ਆਊਟ ਦੇ ਹੁਕਮ ਦੇ ਦਿੱਤੇ ਗਏ ਨੇ। ਹਾਲਾਂਕਿ ਅੰਮ੍ਰਿਤਸਰ ਪੁਲਿਸ ਨੇ ਇਸ ਨੂੰ ਧੁਨੀ ਆਵਾਜ਼ ਦੱਸਿਆ ਹੈ, ਜੋ ਕਿ ਆਮ ਖੋਲ ਨੇ ਰਾਕਟਾਂ ਦੇ ਲੋਕਾਂ ਦੇ ਵੱਲੋਂ ਜਿਹੜਾ ਕਿ ਦੱਸਿਆ ਜਾ ਰਿਹਾ ਹੈ। ਸੋ ਲੋਕਾਂ ਨੇ ਜੋ ਇਹ ਰਾਕਟ ਦੇਖੇ ਨੇ, ਰੋਬਿਨ ਸਵਰਨ ਸਿੰਘ ਪੰਧੇਰ, ਵਿਸ਼ਾਲ ਸ਼ਰਮਾ ਨੇ ਦੱਸਿਆ ਕਿ ਆਵਾਜ਼ ਬਹੁਤ ਉੱਚੀ ਸੀ, ਜਿਸ ਕਾਰਨ ਲੋਕ ਡਰ ਗਏ ਤੇ ਅੰਮ੍ਰਿਤਸਰ ਵਿੱਚ ਰਾਤ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਤੱਕ ਬਲੈਕ ਆਊਟ ਕੀਤਾ ਗਿਆ ਸੀ। ਤਿੰਨ ਘੰਟੇ ਬਾਅਦ ਫਿਰ ਇੱਕ ਵੱਜ ਕੇ ਛਪੰਜਾ ਮਿੰਟ ਪੂਰੇ ਸ਼ਹਿਰ ਵਿੱਚ ਫਿਰ ਬਲੈਕ ਆਊਟ ਦਾ ਜਿਹੜਾ ਕਿ ਐਲਾਨ ਹੋ ਜਾਂਦਾ ਹੈ। ਇਸੇ ਬਲੈਕ ਆਊਟ ਵਿੱਚ ਲਗਾਤਾਰ ਢਾਈ ਘੰਟੇ ਜੋ ਹਨੇਰੇ ਵਿੱਚ ਲੋਕ ਡੁੱਬੇ ਰਹੇ। ਸਾਢੇ ਚਾਰ ਵਜੇ ਲਾਈਟ ਵਾਪਸ ਆਉਂਦੀ ਹੈ। ਸੋ ਡੀਸੀ ਨੇ ਕਿਹਾ ਕਿ ਇਸ ਤਰ੍ਹਾਂ ਦੇ ਦਹਿਸ਼ਤ ਤੋਂ ਬਚਣ ਲਈ ਡੀਸੀ ਸਾਕਸ਼ੀ ਸੈਣੀ ਨੇ ਲੋਕਾਂ ਨੂੰ ਸੁਨੇਹਾ ਭੇਜਿਆ ਕਿ ਤੁਹਾਨੂੰ ਬਹੁਤ ਸਾਵਧਾਨ ਰਹਿੰਦੇ ਹੋਏ ਆਪਣੇ ਘਰਾਂ ਦੇ ਵਿੱਚ ਰਹਿਣਾ ਚਾਹੀਦਾ ਹੈ। ਜਦੋਂ ਵੀ ਕੋਈ ਕਿਸੇ ਤਰ੍ਹਾਂ ਦਾ ਧਮਾਕਾ ਹੁੰਦਾ ਤੁਹਾਡੇ ਲਾਗੇ, ਔਰ ਤੁਹਾਨੂੰ ਜਿਹੜਾ ਕਿ ਆਪਣੀਆਂ ਬਿਲਡਿੰਗਾਂ ਤੋਂ ਬਾਹਰ ਆ ਕੇ ਦਰੱਖਤਾਂ ਦੇ ਸਹਾਰੇ ਖੜ੍ਹ ਜਾਣਾ ਚਾਹੀਦਾ ਜਾਂ ਕਿਸੇ ਹੋਰ ਓਵਰਬ੍ਰਿਜ, ਵੱਡੇ ਪੋਲ ਦੇ ਨਾਲ ਖੜ੍ਹ ਕੇ ਆਪਣਾ ਆਪ ਨੂੰ ਬਚਾਉਣਾ ਚਾਹੀਦਾ। ਘਬਰਾਉਣ ਦੀ ਲੋੜ ਨਹੀਂ, ਜੋ ਕਿ ਭਾਰਤੀ ਫੌਜ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਰਾਕਟਾਂ ਨੂੰ ਉੱਪਰ ਹੀ ਨਸ਼ਟ ਕੀਤਾ ਜਾਵੇਗਾ। ਧਰਤੀ 'ਤੇ ਪਹੁੰਚਣ ਤੋਂ ਪਹਿਲਾਂ ਇਹ ਬਿਲਕੁਲ ਨਸ਼ਟ ਹੋ ਜਾਣਗੇ, ਉਸ ਤੋਂ ਬਾਅਦ ਇਹ ਧਰਤੀ 'ਤੇ ਪਹੁੰਚਣਗੇ। ਸੋ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਜੋ ਡਰ ਦਾ ਮਾਹੌਲ ਹੈ, ਉਸ ਨੂੰ ਖਤਮ ਕੀਤਾ ਜਾ ਰਿਹਾ ਔਰ ਇਸੇ ਕਾਰਨ ਪੰਜਾਬ ਪੁਲਿਸ ਨੂੰ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ, ਉਹਨਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ।